ਬਸ ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਿਓ। ਅਸੀਂ ਭਿਖਾਰੀ ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਭਾਵੇਂ ਸਾਰੀ ਦੁਨੀਆ ਦੀ ਮਾਇਆ ਆ ਜੇ, ਪਰ ਅਸੀਂ ਤੇ ਗਰੀਬ। ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਦੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਜਿਨ੍ਹਾਂ ਕੋਲੇ ਪਰਮੇਸ਼ਰ ਦਾ ਨਾਮ ਦਾ ਧਨ ਹੈ, ਅਸਲ ਵਿੱਚ ਤੇ ਉਹ ਨੇ ਨਾਮ ਕੇ ਵਣਜਾਰੇ। ਅਸੀਂ ਭਿਖਾਰੀ ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਸਾਹਿਬਾ ਨਦਰ ਮਿਹਰ ਦੀ ਪਾ ਜਾ, ਲਾ ਦਿਓ ਭਾਗ ਉਮੀਦਾਂ ਨੂੰ ਮੇਰੇ ਬਾਬਾ ਜੀ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ। ਅਸੀਂ ਭਿਖਾਰੀ ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਸਾਹਿਬਾ ਨਦਰ ਮਿਹਰ ਦੀ ਪਾ ਜਾ, ਲਾ ਦਿਓ ਭਾਗ ਉਮੀਦਾਂ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ। ਤੇਰੇ ਪ੍ਰੇਮ ਦੀ ਤਕੜੀ ਵਿੱਚ ਕਦੇ ਸਾਡੀ ਮਿਣਤੀ ਹੋ ਜਾਵੇ। ਥੋਡੀ ਚਰਨ ਧੂੜ ਵਿੱਚ ਕਿਧਰੇ ਸਾਡੀ ਗਿਣਤੀ ਹੋ ਜਾਵੇ। ਇਹੋ ਸਾਡੀ ਮੰਗ ਦਾਤਿਆ, ਲੱਗੀ ਜਾਵੇ ਰੰਗ ਦਾਤਿਆ। ਸਦਾ ਰਹੇ ਹਾਂ ਮੰਗ ਦਾਤਿਆ, ਦੇ ਦਿਓ ਮਾਣ ਨਚੀਜਿਆਂ ਮੇਰੇ ਸਤਿਗੁਰ ਜੀ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ। ਰੂਹ ਵੀ ਹੋਵੇ ਵਿੱਚ ਮਹਿਰਮਾ, ਵਿੱਚ ਵਿਛੋੜੇ ਗਾਵੇ ਨਾ। ਰੂਹ ਵੀ ਹੋਵੇ ਵਿੱਚ ਮਹਿਰਮਾ, ਵਿੱਚ ਵਿਛੋੜੇ ਗਾਵੇ ਨਾ। ਤੇਰੀ ਉਸਤਤ ਬਿਨਾ ਜੋ ਲੰਘਣੇ, ਸ਼ਾਮ ਉਹ ਭਾਵੇਂ ਆਵੇ ਨਾ। ਤੇਰੀ ਉਸਤਤ ਬਿਨਾ ਜੋ ਲੰਘਣੇ, ਸ਼ਾਮ ਉਹ ਭਾਵੇਂ ਆਵੇ ਨਾ। ਰੂਹ ਹੈ ਤੇਰੇ ਨਾਮ ਦੀ ਦਾਸੀ, ਬਣ ਗਈ ਜਨਮ ਜਨਮ ਦੀ ਪਿਆਸੀ। ਕਰ ਦੇ ਉਸ ਦੀ ਦੂਰ ਉਦਾਸੀ, ਤਰਸ ਰਹੀ ਹੈ ਦੀਦਾਰ ਮੇਰੇ ਸਤਿਗੁਰ ਜੀ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ। ਭੁੱਲ ਕੇ ਵੀ ਅਸੀਂ ਭੁੱਲ ਨਾ ਜਾਈਏ, ਤੁਹਾਡੇ ਨੇ ਉਪਕਾਰ ਬੜੇ। ਆਪ ਜਿਹਾ ਸਾਨੂੰ ਹੋਰ ਨਾ ਕੋਈ, ਸਾਡੇ ਜਿਹੇ ਤੁਹਾਨੂੰ ਹੋਰ ਬੜੇ। ਆਪ ਜਿਹਾ ਸਾਨੂੰ ਹੋਰ ਨਾ ਕੋਈ, ਆਪ ਜਿਹਾ ਸਾਨੂੰ ਹੋਰ ਨਾ ਕੋਈ। ਆਪ ਜਿਹਾ ਸਾਨੂੰ ਹੋਰ ਨਾ ਕੋਈ, ਸਾਡੇ ਜਿਹੇ ਤੁਹਾਨੂੰ ਹੋਰ ਬੜੇ।
ਆਪ ਜਿਹਾ ਸਾਨੂੰ ਹੋਰ ਨ ਕੋਈ, ਸਾਡੇ ਜਿਹੇ ਤੁਹਾਨੂੰ ਹੋਰ ਬੜੇ। ਹਾਂ ਮੰਦੇ ਭਾਵੇਂ ਚੰਗੇ ਸਾਈਆਂ, ਅਸੀਂ ਹਾਂ ਤੇਰੇ ਬੰਦੇ। ਰੰਗ ਤੇਰੇ ਵਿੱਚ ਰੰਗੇ ਸਾਈਆਂ, ਰੰਗਿਆ ਰੱਖੀਂ ਮੁਰੀਦਾਂ ਨੂੰ। ਮੇਰੇ ਸਤਿਗੁਰ ਜੀ, ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ। ਮੇਰੇ ਸਤਿਗੁਰ ਜੀ, ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ। ਚਰਨਾਂ ਵਿੱਚ ਜੋੜ ਲੋ ਗਰੀਬਾਂ ਨੂੰ। ਅਸੀਂ ਭਿਖਾਰੀ ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਸਾਹਿਬਾ ਨਜ਼ਰ ਮਿਹਰ ਦੀ ਪਾ ਜਾ।